PUNJAB LIVE ਅਠਾਸੀ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਚੋਣਾਂ ਸੰਬੰਧੀ ਚੋਣ ਪ੍ਰਚਾਰ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਜਦ ਕਿ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੱਲੋਂ ਵਿਧਾਨ ਸਭਾ ਹਲਕਾ ਕਾਦੀਆਂ ਵਿੱਚ ਰੋਜ਼ਾਨਾ ਵੀਹ ਇੱਕੀ ਚੋਣ ਮੀਟਿੰਗਾਂ 'ਚ ਸ਼ਮੂਲੀਅਤ ਕਰਕੇ ਅਮਨ ਸਿੰਘ ਸੈਰੀ ਕਲਸੀ ਦੇ ਹੱਕ ਵਿੱਚ ਇੱਕ ਜੂਨ ਨੂੰ ਝਾੜੂ ਦਾ ਬਟਨ ਦਬਾਉਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਪਿੰਡ ਖੁੰਡਾ ਵਿਖੇ ਮਾਰਕੀਟ ਕਮੇਟੀ ਧਾਰੀਵਾਲ ਦੇ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਵੱਲੋਂ ਰੱਖੀ ਚੋਣ ਮੀਟਿੰਗ ਦੌਰਾਨ ਇਕੱਤਰਤ ਹੋਏ ਸੈਂਕੜੇ ਲੋਕਾਂ ਨੇ ਲੰਮਾ ਸਮਾਂ ਬੇਸਬਰੀ ਨਾਲ ਆਗੂਆਂ ਦਾ ਇੰਤਜ਼ਾਰ ਕੀਤਾ ਅਤੇ ਉਹਨਾਂ ਦੇ ਵਿਚਾਰ ਸੁਣੇ। ਇਸ ਮੌਕੇ ਤੇ ਸੂਬਾ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਉਮੀਦਵਾਰ ਅਮਨ ਸਿੰਘ ਸਿੰਘ ਸੈਰੀ ਕਲਸੀ ਦੇ ਭਰਾ ਤਰੁਣ ਕਲਸੀ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਸੂਬਾ ਪ੍ਰਧਾਨ ਹਨੀ ਮਹਾਜਨ, ਪਸ਼ੂ ਭਲਾਈ ਬੋਰਡ ਮੈਂਬਰ ਪੰਜਾਬ ਮੁਖਦੇਵ ਸਿੰਘ ਆਲੋਵਾਲ, ਡਾਕਟਰ ਕਵਲਜੀਤ ਸਿੰਘ ਕੇਜੇ, ਬਲਾਕ ਕੋਆਰਡੀਨੇਟਰ ਇਸਤਰੀ ਵਿੰਗ ਮੈਡਮ ਜਤਿੰਦਰ ਕੌਰ ਖੁੰਡੀ, ਬੀਬੀ ਸੁਖਵਿੰਦਰ ਕੌਰ ਬਾਜਵਾ, ਰੇਨੂ ਬਾਲਾ ਡੜਵਾ, ਐਡਵੋਕੇਟ ਸ਼ਿਵਚਰਨ ਮਾਨ ਸਮੇਤ ਹੋਰ ਬੁਲਾਰਿਆਂ ਨੇ ਪੰਜਾਬ ਸਰਕਾਰ ਵੱਲੋਂ ਆਪਣੇ ਕਾਰਜਕਾਲ ਦੌਰਾਨ ਕੀਤੇ ਲੋਕ ਪੱਖੀ ਫੈਸਲਿਆਂ ਦਾ ਜ਼ਿਕਰ ਕਰਦੇ ਹੋਏ ਇੱਕ ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਅਮਨ ਸਿੰਘ ਸਿੰਘ ਸੈਰੀ ਕਲਸੀ ਨੂੰ ਜਿਤਾਉਣ ਲਈ ਪ੍ਰੇਰਿਤ ਕੀਤਾ। ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਵਿਧਾਨ ਸਭਾ ਹਲਕਾ ਕਾਦੀਆਂ ਤੋਂ ਅਮਨ ਸ਼ੇਰ ਸਿੰਘ ਸੈਰੀ ਕਲਸੀ ਨੂੰ ਇਤਿਹਾਸਕ ਜਿੱਤ ਹਾਸਲ ਹੋਵੇਗੀ, ਕਿਉਂਕਿ ਰੋਜ਼ਾਨਾ ਸੈਂਕੜੇ ਪਰਿਵਾਰ ਰਵਾਇਤੀ ਪਾਰਟੀਆਂ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ, ਜਦਕਿ ਅਠਾਰਾਂ ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਅਗਸਤ ਮਹੀਨੇ ਤੋਂ ਦੇਣਾ ਸ਼ੁਰੂ ਹੋ ਜਾਵੇਗਾ। ਇਸ ਮੌਕੇ ਤੇ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਨੇ ਪਹੁੰਚੇ ਆਗੂਆਂ ਸਮੇਤ ਪਿੰਡ ਵਾਸੀਆਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਪਿੰਡ ਖੁੰਡਾ ਦੇ ਦੋਵੇਂ ਬੂਥ ਆਮ ਆਦਮੀ ਪਾਰਟੀ ਨੇ ਵੱਡੇ ਫਰਕ ਨਾਲ ਜਿੱਤੇ ਸਨ, ਜਦਕਿ ਹੁਣ ਸਾਰਾ ਪਿੰਡ ਹੀ ਇੱਕ ਤਰਫਾ ਝਾੜੂ ਨੂੰ ਵੋਟ ਪਾਵੇਗਾ, ਕਿਉਂਕਿ ਸਾਰੇ ਪਿੰਡ ਦੇ ਬਿਜਲੀ ਬਿੱਲ ਜ਼ੀਰੋ ਆ ਰਹੇ ਹਨ। ਇਸ ਮੌਕੇ ਤੇ ਤਰਸੇਮ ਸਿੰਘ ਖੁੰਡਾ, ਸਤਨਾਮ ਸਿੰਘ ਪ੍ਰਧਾਨ, ਦਲਜੀਤ ਸਿੰਘ, ਲਖਬੀਰ ਸਿੰਘ, ਅਮਰਜੀਤ ਸਿੰਘ, ਪ੍ਰਗਟ ਸਿੰਘ, ਰੁਪਿੰਦਰ ਸਿੰਘ ਰਿੰਪੀ, ਪੂਰਨ ਚੰਦ, ਮਾਸਟਰ ਕਵਲਜੀਤ ਸਿੰਘ, ਕਿਸ਼ੋਰ ਲਾਲ, ਰਕੇਸ਼ ਮਸੀਹ, ਰਾਣਾ ਭੁਪਿੰਦਰ ਸਿੰਘ, ਡਾਕਟਰ ਬਿੱਟੂ, ਵਿਲੀਅਮ ਮਸੀਹ, ਬਹੂ ਹੰਸਰਾਜ, ਸੁਰਿੰਦਰ ਬੱਗਾ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸੋ ਮੈਂ ਪਹਿਲਾਂ ਆਈ ਹੋਈ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰਿਆਂ ਨੂੰ ਨਮਸਤੇ। ਮੇਰੇ ਕ੍ਰਿਸ਼ਨ ਭਾਈ ਵਿੱਚ ਆਉਣੇ ਆ, ਹਾਲੇਲੂਇਆ, ਹਾਲੇਲੂਇਆ। ਸੋ ਅੱਜ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਦੁੱਗਲ ਸਾਹਿਬ ਦਾ, ਮਾਰਕੀਟ ਕਮੇਟੀ ਦਾ, ਰਿੰਕਾ ਜੀ, ਜਿਨ੍ਹਾਂ ਨੇ ਇਹ ਮੀਟਿੰਗ ਰਖਾਈ ਆ। ਸੋ ਆਪ ਜੀ ਸਾਰੀ ਸੰਗਤ ਅੱਗੇ ਰੂਬਰੂ ਹੋਣ ਦਾ ਮੌਕਾ ਮਿਲਿਆ ਜੀ। ਅੱਜ ਐਮਪੀ ਇਲੈਕਸ਼ਨ ਆ ਗਈਆਂ, ਪਿੰਡਾਂ ਦੇ ਵਿੱਚ ਬੜੇ ਲੀਡਰਾਂ ਨੇ ਆਉਣਾ। ਉਹ ਇਹ ਉਹੀ ਲੀਡਰਾਂ ਨੇ ਆਉਣਾ ਜੇ ਜਿਹੜੇ ਪਝੱਤਰ ਸਾਲ ਪਹਿਲਾਂ ਆਉਂਦੇ ਰਹੇ ਸੀ।
ਇਹਨਾਂ ਨੇ ਸਾਨੂੰ ਪਝੱਤਰ ਸਾਲ ਵਰਤਿਆ। ਹੁੰਦਾ ਕੀ ਸੀ, ਜਦੋਂ ਅਕਾਲੀਏ ਆ ਗਏ ਉਦੋਂ ਕਾਂਗਰਸ ਦੀ ਨਹੀਂ ਚੱਲਣੀ, ਜਦੋਂ ਕਾਂਗਰਸ ਆ ਗਈ ਉਦੋਂ ਅਕਾਲੀ ਦਲ ਨੇ ਕਹਿਣਾ ਵੀ ਸਾਡੀ ਸਰਕਾਰ ਨਹੀਂ, ਅਸੀਂ ਵੀ ਘਰੇ ਬਹਿ ਜਾਈਏ। ਇੱਕ ਆਮ ਆਦਮੀ ਪਾਰਟੀ ਸਰਕਾਰ ਆਈ ਆ, ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਪੰਜਾਬ ਦੇ ਸੀਐਮ ਸਾਹਿਬ ਨੇ, ਇਹਨਾਂ ਦੀ ਸਰਕਾਰ ਜਦੋਂ ਆਈ ਤੁਸੀਂ ਸਾਰਿਆਂ ਨੇ ਆਪਣੀਆਂ ਕੀਮਤੀਆਂ ਵੋਟਾਂ ਪਾ ਕੇ ਇਹਨਾਂ ਨੂੰ ਬਣਾਇਆ। ਤੇ ਜਦੋਂ ਇਹ ਸਰਕਾਰ ਆਈ, ਇਸ ਸਰਕਾਰ ਨੇ ਪਹਿਲੇ ਤਿੰਨਾਂ ਚਵਾਂ ਮਹੀਨਿਆਂ 'ਚ ਛੇ ਸੌ ਯੂਨਿਟ ਜਿਹੜਾ ਬੱਤੀ ਦਾ ਮਾਫ ਕਰਤਾ। ਪਹਿਲਾਂ ਵੀ ਮਾਫ ਹੁੰਦੇ ਸੀ, ਸੌ, ਡੇਢ ਸੌ, ਦੋ ਸੌ ਯੂਨਿਟ ਮਾਫ ਹੁੰਦੇ ਸੀ। ਕਦੀ ਐਸਡੀਓ ਕੋਲ ਚੱਲ ਜਾਣਾ, ਪਹਿਲਾਂ ਜਾਤੀ ਦਾ ਸਰਟੀਫਿਕੇਟ ਬਣਾਉਣਾ, ਫਿਰ ਮਹਿਕਮੇ ਵਾਲਿਆਂ ਨੇ ਘਰੇ ਆਉਣਾ ਵੀ ਤੇਰੇ ਘਰ ਮੱਛੀ ਮੋਟਰ ਤੇ ਨਹੀਂ ਲੱਗੀ, ਇਹੋ ਜਿਹੀਆਂ ਗੱਲਾਂ ਕਰਕੇ। ਸੋ ਜਿਹਦੀ ਸਰਕਾਰ ਹੁੰਦੀ ਸੀ ਉਹਦੇ ਮਾਫ ਹੋ ਜਾਂਦੇ ਸੀ, ਦੂਜਿਆਂ ਦੇ ਨਹੀਂ ਮਾਫ ਹੁੰਦੇ। ਏਦਾਂ ਹੀ ਚੱਲਦਾ ਹੁੰਦਾ ਸੀ ਜੀ ਪਹਿਲਾਂ, ਕਿਉਂਕਿ ਅਸੀਂ ਆਪ ਤੁਹਾਡੇ ਪਰਿਵਾਰਾਂ ਚੋਂ ਉੱਠੇ ਆ। ਅਸੀਂ ਜਿਹੜੇ ਕਿ ਮੌਜੂਦਾ ਇਸ ਟਾਈਮ ਐਮਪੀ ਦੀ ਇਲੈਕਸ਼ਨ ਲੜਦੇ ਪਏ ਆ, ਉਹਨਾਂ ਦੀ ਬੱਤੀ ਸਾਲ ਦੀ ਉਮਰ ਆ। ਜੋ ਅਸੀਂ ਬੱਤੀ ਸਾਲਾਂ 'ਚ ਜਵਾਨ ਇੱਕ ਯੂਥ ਨੇ ਧੱਕੇ ਖਾਦੇ ਆ, ਅੱਜ ਲੜ ਲੜ ਕੇ ਇੱਥੋਂ ਤੱਕ ਪਹੁੰਚੇ ਆ। ਸੋ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਜਿਹੜੀ ਗਰੀਬੀ ਹੁੰਦੀ ਆ ਉਹਦੀ ਕੋਈ ਜਾਤ ਨਹੀਂ ਹੁੰਦੀ। ਸੋ ਝਾੜੂ ਦੀ ਸਰਕਾਰ ਨੇ ਕਬੱਡੀਓ ਉਹਨਾਂ ਨੇ ਕੋਈ ਜਾਤ ਨਹੀਂ ਵੇਖੀ, ਕੋਈ ਊਚ ਨਹੀਂ ਵੇਖਿਆ, ਕੋਈ ਨੀਚ ਨਹੀਂ ਵੇਖੀ, ਉਹਨਾਂ ਨੇ ਛੇ ਸੌ ਯੂਨਿਟ ਮਾਫ ਕਰਤੇ। ਇਹ ਤਾਂ ਇਹੋ
ਦਾ ਇਲੈਕਸ਼ਨ 'ਚ ਲੜਾਇਆ ਜਾ ਰਿਹਾ। ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਨੌਜਵਾਨ ਹੈ, ਜੁਝਾਰੂ ਆਗੂ ਹੈ। ਉਹਨਾਂ ਨੇ ਦੋ ਸਾਲਾਂ ਦੇ ਵਿੱਚ ਹੀ ਬਟਾਲੇ ਦਾ ਬਹੁਤ ਵੱਡਾ ਪਰਿਵਰਤਨ ਕੀਤਾ ਹੈਗਾ, ਸੁੰਦਰ ਬਣਾਤਾ ਹੈਗਾ। ਹਰ ਲੋਕਾਂ ਨੂੰ ਮਿਲਦਾ ਹੈਗਾ, ਤੁਸੀਂ ਜਾਂਦੇ ਜਾਂਦੇ ਕੋਈ ਵੀ ਉਹਨੂੰ ਮਿਲ ਸਕਦਾ ਹੈਗਾ। ਅਗਰ ਇਸ ਤਰ੍ਹਾਂ ਦਾ ਐਮਪੀ ਤੁਸੀਂ ਭੇਜੋਗੇ ਦਿੱਲੀ ਦੇ ਵਿੱਚ, ਤੇ ਦਿੱਲੀ ਦੇ ਵਿੱਚੋਂ ਜਿੱਥੋਂ ਮੇਨ ਭਾਰਤ ਦੀ ਸਰਕਾਰ ਚੱਲਦੀ ਹੈ, ਉਤੋਂ ਬਹੁਤ ਸਾਰੇ ਫੰਡ ਜਿਹੜੇ ਆਉਂਦੇ ਨੇ, ਉਹ ਫੰਡ ਲੈ ਕੇ ਆਏਗਾ ਔਰ ਭਾਰਤ ਦੀ ਸਰਕਾਰ ਦੇ ਫੰਡਾਂ ਦੇ ਨਾਲ ਔਰ ਪੰਜਾਬ ਦੀ ਸਰਕਾਰ ਦੇ ਫੰਡਾਂ ਦੇ ਨਾਲ ਪੰਜਾਬ ਤਰੱਕੀ ਦੇ ਰਾਹ ਤੇ ਜਾਏਗਾ। ਤੁਹਾਡੇ ਪਿੰਡ ਦੇ ਵਿੱਚ ਬਹੁਤ ਤਰੱਕੀ ਹੋਏਗੀ, ਆਪਣੇ ਹਲਕਾ ਕਾਦੀਆਂ ਦੇ ਵਿੱਚ ਬਹੁਤ ਤਰੱਕੀ ਹੋਏਗੀ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਪਹਿਲੀ ਤਰੀਕ ਨੂੰ ਸ਼ਨੀਵਾਰ ਨੂੰ ਜਿਹੜਾ ਹੈਗਾ ਤੁਸੀਂ ਸਾਰਿਆਂ ਨੇ ਵੋਟਾਂ ਪਾਉਣ ਜਾਣਾ ਹੈਗਾ। ਕੋਈ ਵੀ ਬੰ- ਬੰਦਾ ਜਿਹੜਾ ਅਠਾਰਾਂ ਸਾਲ ਤੋਂ ਉੱਪਰ ਜਿਹਦੀ ਵੋਟ ਬਣੀ ਆ, ਉਹ ਘਰ ਨਹੀਂ ਰਹਿਣਾ ਚਾਹੀਦਾ, ਉਹਨਾਂ ਨੂੰ ਵੋਟ ਪਾਉਣ ਜਾਣਾ ਚਾਹੀਦਾ। ਔਰ ਚੋਣ ਨਿਸ਼ਾਨ ਝਾੜੂ, ਝਾੜੂ ਸਾਡੇ ਸਾਰੇ ਘਰਾਂ ਦੇ ਵਿੱਚ ਹੈਗਾ, ਸਾਰਿਆਂ ਨੂੰ ਪਤਾ ਹੈਗਾ। ਤੁਸੀਂ ਪਿਛਲੀ ਵਾਰ ਵੀ ਝਾੜੂ ਦੇ ਨਿਸ਼ਾਨ ਤੇ ਵੋਟਾਂ ਪਾਈਆਂ ਨੇ, ਇਸ ਵਾਰ ਵੀ ਝਾੜੂ ਦਾ ਨਿਸ਼ਾਨ ਜਿਹੜਾ ਈਵੀਐਮ ਮਸ਼ੀਨ ਹੈ, ਉਹ ਮਸ਼ੀਨ ਦੇ ਬਿਲਕੁਲ ਉੱਪਰ ਹੈ, ਨੰਬਰ ਇੱਕ ਤੇ ਹੈਗਾ। ਤੇ ਤੁਸੀਂ ਝਾੜੂ ਨੂੰ ਇੰਨੀਆਂ ਵੋਟਾਂ ਪਾਉਣੀਆਂ ਹੈਗੀਆਂ ਕਿ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਵੀ ਜਿਹੜਾ ਨੰਬਰ ਇੱਕ ਤੇ ਰਹਿਣਗੇ। ਸੋ ਮੈਂ ਸਾਰਿਆਂ ਨੂੰ ਫਿਰ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰੋ, ਸਰਦਾਰ ਭਗਵੰਤ ਸਿੰਘ ਮੰਗਾ ਮਾਨ ਜੀ ਨੂੰ ਮਜ਼ਬੂਤ ਕਰੋ ਔਰ ਹਲਕਾ ਇੰਚਾਰਜ।
ਸ਼ੈਰੀ ਕਲਸੀ ਜੀ ਬਹੁਤ ਬਿਜ਼ੀ ਹੋਣ ਕਰਕੇ ਬਾਕੀ ਮੀਟਿੰਗਾਂ ਵਿੱਚ ਵੀਰ ਜੀ ਹੋਰਾਂ ਨੂੰ ਆਉਣਾ ਪੈਂਦਾ, ਉਹ ਸਾਡੇ ਇਸ ਸੱਦੇ ਉੱਤੇ ਪਹੁੰਚੇ ਆ ਤੇ ਅੱਗੇ ਚੇਅਰਮੈਨ ਸਾਹਿਬ ਦਾ ਵੀ ਅਸੀਂ ਦੇਖ ਰਹੇ ਹਾਂ, ਪਿੰਡ 'ਚ ਜਿਹੜਾ ਪਿਆਰ ਹੈ, ਬੜਾ ਵੱਡਾ ਇਕੱਠ ਹੈ। ਸਾਨੂੰ ਛੱਡ ਕੇ ਕੋਈ ਬਾਹਰ ਦੇ ਪਿੰਡ ਦਾ ਇੱਥੇ ਬੰਦਾ ਨਹੀਂ ਹੈਗਾ। ਇਹ ਹੁੰਦਾ ਪਿਆਰ। ਇਸ ਇਕੱਠ ਵਾਸਤੇ ਜ਼ੋਰਦਾਰ ਤਾੜੀਆਂ ਹੋ ਜਾਣ, ਕਿਉਂਕਿ ਬੜੀ ਮਿਹਨਤ ਕੀਤੀ ਜਿਹੜੀ ਲੋਕ ਵਿਧਾਨ ਸਭਾ ਦੀ ਇਲੈਕਸ਼ਨ ਸੀ, ਰਿੰਕੇ ਵੀਰ ਜੀ ਨੇ ਬੜੀ ਮਿਹਨਤ ਕੀਤੀ, ਲਾਗੇ ਲਾਗੇ ਆਪਣਾ ਬੂਥ ਵੀ ਜਿੱਤਿਆ ਤੇ ਦੂਜੇ ਵੀ ਬੂਥ ਜਿਤਾਏ ਤੇ ਪਾਰਟੀ ਨੇ ਜਿਹੜਾ ਬੜੀ ਵੱਡੀ ਜ਼ਿੰਮੇਵਾਰੀ ਚੇਅਰਮੈਨ ਮਾਰਕੀਟ ਕਮੇਟੀ ਧਾਰੀਵਾਲ ਲਗਾ ਦਿੱਤਾ। ਸੋ ਇਹ ਆਮ ਆਦਮੀ ਪਾਰਟੀ ਹੀ ਹੈ ਜਿਹੜੀ ਆਪਣੇ ਪਰਿਵਾਰਾਂ 'ਚ ਚੇਅਰਮੈਨੀਆਂ ਨਹੀਂ ਵੰਡਦੀ, ਉਹ ਆਪਣੇ ਵਰਕਰਾਂ ਨੂੰ ਚੇਅਰਮੈਨੀਆਂ ਦਿੰਦੀ ਹੈ, ਆਪਣੇ ਵਰਕਰਾਂ ਨੂੰ ਹੀ।
ਮੇਰੇ ਕੋਲ ਕੋਈ ਉਹ ਲਫ਼ਜ਼ ਨਹੀਂ ਆ ਕਿ ਜਿਹੜਾ ਆਪਣੇ ਸਮੂਹ ਪਿੰਡ, ਭੈਣ ਭਰਾ, ਮਾਤਾ, ਭਰਜਾਈਆਂ, ਬੱਚਿਆਂ ਦਾ ਧੰਨਵਾਦ ਕਰ ਸਕਾਂ ਤੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਧੰਨਵਾਦ ਕਰਦਾ ਵਾਂ। ਜਿਹੜਾ ਇਹ ਅਹਿਮ ਟਾਈਮ ਹੁੰਦਾ ਵਾ, ਜਿਹੜਾ ਘਰ ਦਾ ਲੰਗਰ ਪ੍ਰਸ਼ਾਦੇ ਦਾ ਹੁੰਦਾ ਵਾ, ਤੇ ਤੁਸੀਂ ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਅੱਜ ਇੱਕ ਨਿੱਕੀ ਜਿਹੀ ਮੀਟਿੰਗ ਨੂੰ ਜਿਹੜਾ ਰੈਲੀ ਦਾ ਰੂਪ ਧਾਰਨ ਕਰਦਾ ਹੈ।
ਹਾਂਜੀ ਸਰ, ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਵਾ ਤੇ ਕਾਫੀ ਪਬਲਿਕ ਚਾਰ ਘੰਟੇ ਤੋਂ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਤੇ ਕਿੱਦਾਂ ਦਾ ਰਿਸਪਾਂਸ ਮਿਲ ਰਿਹਾ ਜੀ?
ਇਹ ਬਹੁਤ ਹੀ ਵਧੀਆ। ਮੈਂ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਆ ਮੇਰੀ ਇੱਕੀਵੀਂ ਬਾਈਵੀਂ ਮੀਟਿੰਗ ਆ ਔਰ ਬਹੁਤ ਹੀ ਵਧੀਆ ਮਾਹੌਲ ਦੇਖਣ ਨੂੰ ਮਿਲ ਰਿਹਾ। ਇੱਕ ਤਰਫਾ ਮੁਕਾਬਲਾ ਜਿਹੜਾ ਵਾ ਉਹ ਹੁੰਦਾ ਦਿਖਾਈ ਦੇ ਰਿਹਾ। ਛਾਲਾਂ ਮਾਰ ਮਾਰ ਕੇ ਲੋਕ ਜਿਹੜੇ ਆ ਆਮ ਪਾਰਟੀ 'ਚ ਜਿਹੜੇ ਆ ਉਹ ਸ਼ਾਮਲ ਹੋ ਰਹੇ ਆ। ਸੈਂਕੜੇ ਜੁਆਇਨਿੰਗ ਮੈਂ ਅੱਜ ਕਰਾ ਚੁੱਕਿਆ, ਸਰਪੰਚ, ਸਾਬਕਾ ਸਰਪੰਚ, ਮੈਂਬਰ। ਔਰ ਅੱਜ ਖੁੰਡੇ ਵਿੱਚ ਸਾਡੀ ਆਖਰੀ ਮੀਟਿੰਗ ਸੀਗੀ, ਚੋਣ ਮੀਟਿੰਗ, ਔਰ ਹਜ਼ਾਰਾਂ ਦਾ ਇਕੱਠ ਜਿਹੜਾ ਵਾ ਇੱਥੇ ਦੇਖਣ ਨੂੰ ਮਿਲਿਆ ਵਾ ਔਰ ਲੋਕਾਂ ਦੇ ਵਿੱਚ ਜਿਹੜਾ ਵਾ ਬਹੁਤ ਵੱਡਾ ਉਤਸ਼ਾਹ ਵਾ ਔਰ ਖੁੰਡਾ ਨਗਰ ਚੋਂ ਵੱਡੀ ਲੀਡ ਮਿਲੂਗੀ, ਧਾਰੀਵਾਲ ਬੈਲਟ ਚੋਂ ਸਭ ਤੋਂ ਵੱਡੀ ਲੀਡ ਮਿਲੂਗੀ ਔਰ ਵਿਧਾਨ ਸਭਾ ਹਲਕਾ ਕਾਦੀਆਂ ਅਸੀਂ ਚੰਗੀ ਲੀਡ ਨਾਲ ਜਿਤਾ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ। ਔਰ ਇਹ ਲੋਕ ਸਭਾ ਗੁਰਦਾਸਪੁਰ ਦੀ ਸੀਟ ਵੀ ਇੱਕ ਨਵਾਂ ਇਤਿਹਾਸ ਰਚਣ ਜਾ ਰਹੀ ਆ। ਇਹ ਪਹਿਲੀ ਵਾਰ ਹੋਊਗਾ ਕਿ ਰਵਾਇਤੀ ਪਾਰਟੀਆਂ ਨੂੰ ਦਰਕਨਾਰ ਕਰਕੇ ਆਮ ਆਦਮੀ ਪਾਰਟੀ ਦਾ ਐਮਪੀ ਜਿਹੜਾ ਵਾ ਇੱਥੋਂ ਵੱਡੀਆਂ ਵੋਟਾਂ ਨਾਲ ਜੇਤੂ ਹੋਊਗਾ। ਧੰਨਵਾਦ।
ਕਿੱਦਾਂ ਦੇ ਆ ਮਿਲ ਰਿਹਾ ਲੋ- ਲੋਕਾਂ ਦਾ ਰਿਸਪਾਂਸ ਬਾਹਰੋਂ, ਕਿੱਦਾਂ ਦਾ ਰਿਸਪਾਂਸ ਮਿਲ ਰਿਹਾ ਤੇ ਕਿਹੜੀਆਂ ਜ਼ਿਆਦਾ ਮੰਗ ਜਿਹੜੀ ਆ ਲੋਕ ਕਰਦੇ ਆ?
ਬਹੁਤ ਹੀ ਵਧੀਆ ਰਿਸਪੌਂਸ ਦੇਖਣ ਨੂੰ ਮਿਲ ਰਿਹਾ, ਕਿਉਂਕਿ ਆ ਦੋ ਸਾਲ ਚ ਜੋ ਸਰਕਾਰ ਨੇ ਚੰਗੇ ਹਾਂ ਪੱਖੀ ਕੰਮ ਕੀਤੇ ਆ, ਜ਼ੀਰੋ ਬਿੱਲ ਆ ਰਿਹਾ, ਬਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਨੇ, ਕਿਸਾਨਾਂ ਨੂੰ ਸਹੂਲਤ ਦਿੱਤੀ ਆ, ਮੈਡੀਕਲ ਦੀ ਸਹੂਲਤ ਆ, ਸਕੂਲਾਂ ਦੀ ਇੰਪਰੂਵਮੈਂਟ ਆ, ਹਰ ਚੀਜ਼ 'ਚ ਜਿਹੜੀ ਸਰਕਾਰ ਆ ਉਹ ਬੜੀ ਵਧੀਆ ਸਾਬਤ ਹੋਈ ਆ। ਸੋ ਲੋਕਾਂ ਦੇ ਵਿੱਚ ਇੱਕ ਬੜਾ ਹਾਂ ਪੱਕੀ ਹੰਗਾਰਾ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ।